ਕੱਬ 11 ਫ फेब्रुवारी ਨੂੰ ਤਕਰੀਬਨ ਸਾਢੇ 12 12 ਵਜੇ ਪੁਲਿਸ ਨੂੰ ਇਤਲਾ ਮਿਲੀ ਸੀ ਕਿ ਪਿੰਡ ਬੈਮਨ ਕਲਾ ਕੋਲ ਜੋ ਸਟੇਟ ਹਾਈਵੇ ਹੈ ਉਥੇ ਹਾਈਵੇ ਦੇ ਸਾਈਡ ਤੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ ਜਿਹਦੇ ਵਿੱਚ ਇੱਕ ਕੁੜੀ ਦੀ ਲਾਸ਼ ਹੈਗੀ ਜੋ ਕਿ ਅਧ ਜਲੀ ਹਾਲਤ ਦੇ ਵਿੱਚ ਸੀਗੀ ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ ਮੇਰੇ ਸਾਥ ਮੇਰੇ ਐਸਪੀ ਡੀ ਐਸਪੀ ਐਡੀ ਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਨਾਲ ਹੀ ਨਾ ਸੀਆਈਡੀ ਟੀਮ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੀ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ ਤੇ ਇਮੀਡੀਏਟਲੀ ਫਿਰ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ ਐਸਪੀ ਡੀ ਦੀ ਓਵਰਲ ਸੁਪਰਵੀਜ਼ਨ ਸੀਗੀ ਟੀਮ ਟੀਮ ਦੇ ਸੁਪਰਵੀਜ਼ਨ ਕਰ ਰਹੇ ਸੀਗੇ ਤੇ CCTV ਨੂੰ ਵੀ ਚੈੱਕ ਕੀਤਾ ਗਿਆ ਆਸ-પાસ ਦੇ ਤੇ ਇਸ CCTV ਦੀ ਟ੍ਰੇਲ ਵੀ ਸਟੈਬਲਿਸ਼ ਕੀਤੀ ਗਈ ਜੋ ਵੀ ਸਾਨੂੰ ਸ਼ੱਕੀ ਲੱਗਿਆ ਉਹਦੀ ਤਸਵੀਰ ਇਹਦੇ ਨਾਲ ਨਾਲ ਹੀ ਜੋ ਵਿਕਟਮ ਸੀਗੀ ਡੀਸੀਜ਼ ਜੋ ਸੀਗੀ ਉਹਦਾ ਫੇਸ ਕਿਉਂਕਿ ਆਇਡੈਂਟਿਫਾਇਅਬਲ ਸੀਗਾ ਫੇਸ ਨੂੰ ਇਨੀ ਸ਼ਤੀ ਨਹੀਂ ਹੋਈ ਸੀਗੀ ਅੱਗ ਦੇ ਨਾਲ ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ ਤੇ ਇਹਨਾਂ ਦੋਨੋਂ ਦੀ ਵਰਤੋਂ ਕਰਦੇ ਹੋਏ ਕੁੜੀ ਦੀ ਪਛਾਣ ਕੀਤੀ ਗਈ ਕੁੜੀ ਦਾ ਨਾਮ ਸਪਨਾ ਉਰਫ ਮਲਿਕਾ ਸੀਗਾ ਤੇ ਉਹ ਬੇਸਿਕਲੀ ਮੋਗੇ ਤੇ ਰਹਿਣ ਵਾਲੀ ਸੀ ਹਾਲ ਕੀ ਘੜੀ ਵਹੇ ਤੇ ਪਟੇਂਡਾ ਵੀ ਕੇ ਰਹਿ ਰਹੀ ਸੀ ਤੇ ਜਦੋਂ ਕੁੜੀ ਦੀ ਪਛਾਣ ਹੋਈ ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਹੀ ਪਤਾ ਲੱਗ ਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਸੀ ਚੈੱਕ ਕੀਤੀ ਤੇ ਕੁਝ 15 ਦੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ-ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਾ ਕਿ 7 ਫ फेब्रुवारी ਨੂੰ ਕੁੜੀ ਨੂੰ ਇੱਕ ਅ ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ ਇੱਕ ਪਰਸਨ ਦੇ ਪਰਸਨ ਨੇ ਸਾਨੂੰ ਦੱਸਿਆ ਸਾਡੇ 9 ਵਜੇ ਦੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ ਤੇ ਜਦੋਂ ਉਹ ਪਰਸਨ ਦੀ ਵੈਰੀਫਾਈ ਮਤਲਬ ਉਹਦੀ ਪਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਕੀ ਹੋਈ ਜੋ ਬੇਸਿਕਲੀ ਪਟੰਡੇ ਦਾ ਹੀ ਰਹਿਣ ਵਾਲਾ ਹੈਗਾ ਗੁਲਾਬਗੜ੍ਹ ਦਾ ਤੇ ਹਾਲ ਕੀ ਕੜੀ ਉਹ ਸੁਰਪੀ ਸੁਰਪੀਰ ਨਾਵੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ ਤੇ ਇਮੀਡੀਏਟਲੀ ਫਿਰ ਇਹਦੀ ਭਾਲ ਕੀਤੀ ਗਈ ਇਹਨੂੰ ਫੜ ਵੀ ਲਿਆ ਗਿਆ ਸੀਗਾ ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਜੋ ਜੋ ਇਨਸੀਡੈਂਟ ਸੀਗਾ ਕਤਲ ਵਾਲਾ ਜਿਹੜਾ ਇਨਸੀਡੈਂਟ ਹੈ ਇਹਨੂੰ ਕਬੂਲ ਦਿਆ ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਤਮ ਲਕਾ ਦਾ ਦੋਸਤ ਸੀਗਾ ਤੇ ਦੋਨੋਂ ਕੁਝ ਟਾਈਮ ਦੇ ਦੂਜੇ ਨੂੰ ਜਾਣਦੇ ਸੀਗੇ ਤੇ ਇਹ ਨਸ਼ਾ ਕਰਨ ਦਾ ਵੀ ਆਦੀ ਹੈਗਾ ਤੇ 8 ਤੋਂ 9 ਕੀ ਜੋ ਜੋ ਦਰਮਿਆਣੀ ਰਾਤ ਸੀਗੀ ਜਾਂ 9 ਦੀ अर्ली ਮਾਰਨਿੰਗ ਜਿਹਨੂੰ ਕਹਿ ਸਕਦੇ ਕਿ ਰਾਤ 8 ਤੋਂ ਬਾਅਦ ਐਂ ਸਵੇਰੇ ਆਈ ਥਿੰਕ 2-3 ਵਜੇ ਕੇ ਤਕਰੀਬਨ ਦਾਈ ਵਾਕਿਆ ਹੈ ਐਨੇ ਸਪਨਾ ਨੂੰ ਪਹਿਲਾ ਇੱਕ ਤਾਰ ਨੂਮਾ ਚੀਜ਼ ਦੇ ਨਾਲ ਇੱਕ ਰਿਚ ਟਾਈਪ ਦੀ ਚੀਜ਼ ਨਹੀਂ ਜਿਹਦੇ ਨਾਲ ਸਟੈਬ ਕਰਕੇ ਪਹਿਲਾ ਉਹਦਾ ਕਤਲ ਕੀਤਾ ਉਦੋਂ ਬਾਅਦ ਫਿਰ ਬੋਡੀ ਨੂੰ ਡਿਸਪੋਜ਼ ਕਰਨ ਦੇ ਲਈ ਐਨੇ ਇੱਕ ਬੈਗ ਦੇ ਵਿੱਚ ਇਹਨੂੰ ਫਿੱਟ ਕਰਕੇ ਉਹ ਬੋਡੀ ਨੂੰ ਅੱਗ ਵੀ ਲਾਈ ਤੇ ਜਦੋਂ ਬੈਗ ਜਲ ਗਿਆ ਤੇ ਉਹ 스멜 ਸ਼ਾਇਦ ਕਿਉਂਕਿ ਸੰਗੜੀਆਂ آبادی ਹੋਣ ਕਰਕੇ ਇਹਨੂੰ ਡਰ ਲੱਗ ਗਿਆ ਕਿ ਸ਼ਾਇਦ 스멜 ਹੋ ਜੇਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਤੇ ਇਹਨੇ ਉਹ ਅਗ ਨੂੰ ਕੋ ਜਾ ਕੇ ਫਿਰ ਦੋ ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖਮ ਫਿਰ 11 ਤਰੀਕ 10 11 ਕੀ ਜੋ ਦਰਮਿਆਨੀ ਰਾਤ ਸੀਗੀ ਉਸ ਦਿਨੇ ਨੇ ਫਿਰ ਬੈਗ ਦੇ ਵਿੱਚ ਉਹ ਵਾਡਨ ਨੂੰ ਦੁਬਾਰਾ ਫਿਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ i20 ਨੂੰ ਲੈ ਕੇ ਫਿਰ ਇੱਥੇ ਬੋਡੀ ਨੂੰ ਸਿੱਟ ਕੇ ਚਲਾ ਗਿਆ ਤੇ ਉਸ ਤੋਂ ਬਾਅਦ ਇੱਕ सिंपैथी ਗੇਨ ਕਰਨ ਦੇ ਲਈ ਤੇ ਪੁਲਿਸ ਨੂੰ ਅੱਗੇ ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀ ਕਿ ਪੁਲਿਸ ਨੇ ਇਹਨੂੰ ਫੜ ਹੀ ਲੈਣਾ ਹੈ ਪੇਸ ਕਰਕੇ ਤੇ ਤਾਂ ਪਹੁੰਚ ਜਾਈਗੀ ਤੇ ਇਹਨੇ ਜੋ ਮਰਨ ਵਾਲੀ ਕੁੜੀ ਹੈਗੀ ਡਿਸੀਸ ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਤੇ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਟੈਟੂ ਕਰਵਾਇਆ ਹੈਗਾ ਤੇ ਜਿਹ ਪ੍ਰਿੰਸ ਹੈਗਾ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਨਾ ਬਟ ਆ ਆਪਣੇ ਕਹਿਣ ਮੁਤਾਬਕ ਆਪਣੇ ਕਨਫੈਸ਼ਨ ਦੇ ਮੁਤਾਬਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਕਹਿਣ ਮੁਤਾਬਕ ਹੀ ਇਹਨੇ ਨਸ਼ੇ ਦੀ ਹਾਲਤ ਦੇ ਵਿੱਚ ਕਪੈਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਇਹ ਜਾਣਦਾ ਸੀਗਾ ਮੈਂ ਇਹਦੇ ਤੋਂ ਕੋਈ ਗੱਲ ਨਹੀਂ ਹੁੰਦੀ ਹੈ ਜੀ ਆ ਸ਼ਦ ਦੋਨੋਂ ਦੋਸਤ ਸੀਗੇ ਤੇ ਇਹਨੇ ਕੁਝ ਨਹੀਂ ਪਰਸਨਲ ਪਰਸਨਲ ਗੱਲ ਹੋਸਾ ਜਿਹਨੇ ਉਹ ਜੀ ਸ਼ੇਅਰ ਨਹੀਂ ਕੀਤੀ ਹੈਗੀ ਬਟ ਇਹ ਇੱਕ ਦੂਜੇ ਦੇ ਦੋਸਤ ਸੀਗੇ ਤੇ ਇੱਕ ਕ੍ਰਾਈਮ ਆਫ ਪੈਸ਼ਨ ਇਹਨੂੰ ਕੈਸ ਅਗਰੇ

ਕਿੱਥਾ ਜੀ ਕੌਣ ਕੌਣ ਨੇ ਕਿੱਥੇ ਲੰਦਾ ਸੀ ਕੱਲਾ ਹੀ ਰਹਿੰਦਾ ਹੈਗਾ ਸੂਰਪੀਰ ਜੋ ਜਗ੍ਹਾ ਹੈ ਸੂਰਪੀਰ ਉੱਥੇ ਉੱਥੇ ਰਹਿੰਦਾ ਹੈਗਾ ਹਾਲ ਕੀ ਘੜੀ ਉਹਦਾ ਗੁਲਾਬ ਘੜਦਾ ਹੈਗਾ ਕੱਲਾ ਹੀ ਰਹਿੰਦਾ ਹੈ ਜੋ ਮਰਡਰ ਸੂਰਪੀਰ થી ਹੋਇਆ ਸੀ ਐਂਡ ਟੈਟੂ ਟੈਟੂ ਇਹ ਕਿਸੇ ਨੇੜੇ ਦੀ ਦੁਕਾਨ ਤੋਂ ਟੈਟੂ ਇਹਨੇ ਆਫਟਰ ਜੋ ਮਰਡਰ ਹੈ ਉਹ ਤੋਂ ਬਾਅਦ ਇਹਨੇ ਕਰਵਾਇਆ ਹੈਗਾ ਆਪਣਾ ਤੇ ਸਪਨਾ ਜੁਡੀਸ ਦੇ ਉਹਦੇ ਫੋਟੋ ਇਕੱਠੇ ਇਹਨਾਂ ਦੇ ਫੋਟੋ ਹੈਗਾ ओनो पूरा पूरा, पूरा फोटो नो ही टैटू दे विच कन्वर्ट करा बॉडी पे टैटू करने की बात काफी हैव यू हैव मी रीच दैट नी वो आ, कर लेंगे लेकिन टैटू तो ओनो भी पता नहीं होना टैटू मेकर नो तो इन्हें फोटो दिखा के करवा लिया होना लोकेली कोई टैटू मेकर हैगा बॉडी पे और भी टैटू है जो एक््यूज दे दे तो पूरा पूरे दोनों के दोनों आर्म्स टैटू नाल भरे हुए एक प्लेकेशन जो कपूर का था वो आई मीन आफ्टर हर डेक्स उसके बाद ਨੰਨ ਲੜਕੀ ਵਾਲਾ ਤਾਂ ਪਹਿਲਾਂ ਦਹੇਗਾ ਅੱਛਾ ਆਪਣੀ ਵੀ ਉਸੇ ਆਪਣੀ ਦੇ ਉੱਪਰ ਉਹਨੇ ਆਪਣੀ ਚੈਸਟ ਦੇ ਉੱਪਰ ਆਪਣਾ ਤੇ ਡਿਸੀਜ਼ ਦਾ ਇੱਕ ਫੋਟੋ ਹੈਗਾ ਕੱਟੇ ਉਹ ਫੋਟੋ ਨੂੰ ਇਹਨੇ ਉਹ ਕਰਵਾਇਆ ਮੈਮ ਇਹ ਆਪ ਦਾ ਹੈਗਾ ਜਿਹੜਾ ਅਟੈਚੀ ਉਸੇ ਦੀ ਨਹੀਂ ਲੈ ਕੇ ਆਏ ਨਹੀਂ ਜਿਹੜਾ ਨਹੀਂ ਅਟੈਚੀ ਪੁਰਾਣੀ ਲੱਗਦੀ ਇਹ ਕ ਅਟੈਚੀ ਉਸ ਤੋਂ ਪਹਿਲਾਂ ਜਿਹਦੇ ਵਿੱਚ ਇਹਨੇ ਬੋਡੀ ਰੱਖੀ ਜਿਸ ਦੇ ਵਿੱਚ ਇਹਨੇ ਅਗ ਲਾਈ ਉਹ ਪੂਰੀ ਪੂਰੀ ਅਟੈਚੀ ਜਲੀ ਹੋਈ ਸਾਨੂੰ ਮਤਲਬ ਰਿਕਵਰ ਕਰ ਲਈ ਗਈ ਹੈ ਇਹਦੇ ਨਾਲ ਨਾਲ ਮਰਡਨ ਵੈਕਨ ਵੀ ਰਿਕਵਰ ਕਰ ਲਿਆ ਤੇ ਲਾਸਟ ਕਾਰ ਨਹੀਂ ਲੱਗੀ ਗਿਆ ਉਹ ਪਿੱਛੇ ਲੈ ਕੇ ਗਿਆ ਗੱਡੀ ਗੱਡੀ i20 ਗੱਡੀ ਹੈ ਜੀ ਇਹਦੀ ਆਪਣੀ ਉਹਦੇ ਵਿੱਚ ਲੈ ਕੇ ਗਿਆ ਸੀਗਾ ਉਹਦੇ ਟ੍ਰਾਂਕ ਦੇ ਵਿੱਚ ਰਕੇ ਲੈ ਕੇ ਗਿਆ ਸੀਗਾ ਤੇ ਉਦੋਂ ਬਾਅਦ ਇਹਨੇ ਉੱਥੇ ਸਿੱਟ ਦਿੱਤੀ ਮੈਡਮ ਇਹ ਆਪਣਾ ਇੱਕ ਲੜਕੀ ਹੈਗੀ ਆ ਕਿਸੇ ਹੋੜੜਕੇ ਦਾ ਬਨੇ ਜੈਸਮਨ ਸੀ ਵੀ ਹੈ ਕੋਈ ਇੰਸਰ 15 ਡਾਲਰ ਜੀ ਦੇਖੀ ਮੈਂ ਮੈਂ ਇਸ ਚੀਜ਼ ਦੇ ਉੱਪਰ ਕਮੈਂਟ ਨਹੀਂ ਕਰੂੰਗੀ ਕਿ ਉਹ ਬੱਚੀ ਹਜੇ ਹੁਣ ਨਹੀਂ ਹੈ ਇਸ ਦੁਨੀਆ ਦੇ ਵਿੱਚ ਬਟ ਆ ਇੱਕ ਦੂਜੇ ਨੂੰ ਜਾਣਦੇ ਸੀ ਇਹ ਦੁਜੀ ਦੇ ਦੋਸਤ ਸੀਗੇ ਤੇ ਕੋਈ ਵਜ੍ਹਾ ਇਦਾਂ ਦੀ ਹੋ ਸਕਦੀ ਹੈ ਬਟ ਅਸੀਂ ਉਹਨੂੰ ਕੰਫਰਮ ਨਹੀਂ ਮੈਡਮ ਇਹਦੀ ਗੱਲ ਕੋਈ ਕੋਣੇ ਬੋਲਵੇ ਲੜਕੀ ਦਾ ਫੈਮਿਲੀ ਮੈਂ ਬਿਲਕੁਲ ਆ ਉਹ ਸਾਹਮਣੇ ਨਹੀਂ ਆਇਆ ਹੈਗਾ ਬਟ ਉਹਦਾ ਮੋਗੇ ਦੇ ਰਹਿਣ ਵਾਲੀ ਹੈ ਤੇ ਇਹਦਾ ਵਿਆਹ ਵੀ ਹੋਇਆ ਸੀਗਾ ਉਹ ਥੋੜਾ ਜਾਏਗਾ ਕਿ ਵਿਆਹ ਫੈਮਲੀ ਦੀ ਮਰਜ਼ੀ ਨਾਲ ਨਹੀਂ ਹੋਇਆ ਤੇ ਫੈਮਲੀ ਦੇ ਨਾਲ ਗੱਲਬਾਤ ਨਹੀਂ ਚੀਗੀ ਤਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੈਗਾ